ਬਹੁਤ ਸਾਰੀਆਂ ਸਪਰੇਆਂ ਦੋਸਤੋ ਜਿਹੜੀਆਂ ਆਪਾਂ ਕਣਕ ਦਾ ਝਾੜ ਘਟਣ ਤੋਂ ਬਚਾਉਣ ਦੇ ਵਾਸਤੇ ਕਰਦੇ ਹਾਂ, ਬੜੀਆਂ ਜ਼ਿਆਦੀਆਂ ਸਪਰੇਆਂ ਨੂੰ ਝਾੜ ਵਧਾਉਣ ਦੇ ਵਾਸਤੇ ਕਰਦੇ ਹਾਂ, ਕੁਝ ਬਿਮਾਰੀਆਂ ਰੋਕਣ ਦੇ ਵਾਸਤੇ ਕਰਦੇ ਹਾਂ, ਕੁਝ ਐਮਰਜੈਂਸੀ ਦੇ ਵਿੱਚ ਆਪਾਂ ਕਰਦੇ ਹਾਂ ਬਿਮਾਰੀਆਂ ਆਉਣ ਤੋਂ ਬਾਅਦ ਦੇ ਵਿੱਚ। ਪਰ ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਹੁਣ ਕਣਕ ਦੇ ਨਿਸਾਰੇ ਤੋਂ ਬਾਅਦ ਦੇ ਵਿੱਚ ਜਿਹੜੀਆਂ ਜਿਹੜੀਆਂ ਬਹੁਤਾਤ ਗਿਣਤੀ ਸਪਰੇਆਂ ਜ਼ਿਮੀਂਦਾਰ ਕਰੀ ਜਾਂਦੇ ਨੇ, ਹੋ ਸਕਦਾ ਤੁਸੀਂ ਵੀ ਉਹ ਸਪਰੇਅ ਕਰਨ ਦਾ ਮਨ ਬਣਾਇਆ ਹੋਵੇ, ਉਹ ਸਪਰੇਆਂ ਕਣਕ ਦਾ ਕਿੰਨਾ ਜ਼ਿਆਦਾ ਵੱਡੇ ਪੱਧਰ ਤੇ ਝਾੜ ਘਟਾ ਸਕਦੀਆਂ ਨੇ। ਸਿਰਫ ਇੱਕ ਤੁਹਾਡੀ ਦੋ ਚਾਰ ਸੌ ਰੁਪਏ ਦੀ ਸਪਰੇਅ ਜਿਹੜੀ ਏ ਤੁਹਾਡੇ ਇੱਕ ਕਿੱਲੇ ਦੇ ਵਿੱਚੋਂ ਪੰਦਰਾਂ ਤੋਂ ਵੀਹ ਮਣ ਤੁਹਾਡਾ ਝਾੜ ਜਿਹੜਾ ਬਿਲਕੁਲ ਆਰਾਮ ਦੇ ਨਾਲ ਘਟਾ ਜਾਊਗੀ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਵੀਡੀਓ ਫੁੱਲ ਇਨਫੋਰਮੇਸ਼ਨ ਵਾਲੀ ਹੋਵੇਗੀ, ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ। ਤੇ ਜਿਹੜੇ ਕਿਸਾਨਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ। ਜੇਕਰ ਇਹੋ ਜਿਹੀਆਂ ਹੋਰ ਵੀ ਵੀਡੀਓ ਇਸ ਚੈਨਲ ਤੇ ਆਉਂਦੀਆਂ ਰਹਿਣਗੀਆਂ, ਉਹ ਤੁਹਾਨੂੰ ਚਾਹੀਦੀਆਂ ਹੋਣਗੀਆਂ, ਤਾਂ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਉਹ ਵੀਡੀਓ ਵੀ ਆਉਣ ਵਾਲੀਆਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਜਿਹੜੀਆਂ ਕਣਕਾਂ ਡਿੱਗ ਚੁੱਕੀਆਂ ਨੇ, ਬਹੁਤਾਤ ਗਿਣਤੀ ਕਣਕਾਂ ਡਿੱਗ ਗਈਆਂ ਨੇ। ਜਿਹੜੀ ਪੰਜ ਚਾਰ ਮਾਰਚ ਨੂੰ ਜਿਹੜਾ ਹਨੇਰ ਜ਼ਿਆਦਾ ਆਇਆ ਹੈ, ਬੜੇ ਜ਼ਿਆਦਾ ਇਲਾਕਿਆਂ ਦੇ ਵਿੱਚ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਹੈ। ਪਰ ਜਿਹੜੀਆਂ ਕਣਕਾਂ ਨਿਸਰ ਚੁੱਕੀਆਂ ਨੇ, ਦਾਣਾ ਵਿੱਚ ਬਣਨਾ ਸ਼ੁਰੂ ਹੋ ਚੁੱਕਾ ਸੀ ਜਾਂ ਦਾਣਾ ਬਣ ਚੁੱਕਾ ਸੀ, ਉਹਨਾਂ ਕਣਕਾਂ ਨੂੰ ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂਗਾ, ਤੁਸੀਂ ਡਰਨਾ ਬਿਲਕੁਲ ਵੀ ਨਹੀਂਗਾ। ਜੇਕਰ ਤੁਹਾਡੀ ਕਣਕ ਗੋਡਾ ਲਾਈ ਜਾਂਦੀ ਹੈ, ਜੇਕਰ ਉਹਦੇ ਵਿੱਚ ਦਾਣਾ ਬਣਨਾ ਸ਼ੁਰੂ ਹੋਇਆ ਹੈ ਤਾਂ ਉਹਨੇ ਗੋਡਾ ਲਾ ਕੇ ਬਿਲਕੁਲ ਉੱਠ ਜਾਣਾ ਹੈ। ਉਹਦੇ ਉੱਤੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੋ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਜ਼ਰੂਰ ਲਾਜ਼ਮੀ ਕਰ ਦੇਣੀ ਹੈ, ਤਾਂ ਜੋ ਉਹਨੂੰ ਗੋਡਾ ਲਾਉਣ ਦੇ ਵਿੱਚ, ਉਹਨੂੰ ਉੱਠਣ ਦੇ ਵਿੱਚ ਮਦਦ ਮਿਲ ਸਕੇ ਤੇ ਤੁਹਾਡੀ ਕਣਕ ਜਿਹੜੀ ਆ ਹੋਰ ਜ਼ਿਆਦਾ ਛੇਤੀ ਉੱਠ ਖਲੋਵੇ। ਜਿਹੜੀ ਕਣਕ ਨੇ ਦਾਣਾ ਝੱਲ ਲਿਆ ਏ, ਉਹਨਾਂ ਕਣਕਾਂ ਨੇ ਉੱਠਣਾ ਨਹੀਂਗਾ, ਉਹਨਾਂ ਨੇ ਗੋਡਾ ਨਹੀਂ ਲਾਉਣਾ। ਉਹਨਾਂ ਦੇ ਉੱਤੇ ਤੁਹਾਨੂੰ ਐਨ ਪੀ ਕੇ ਕਰਨ ਦੀ ਜਾਂ ਹੋਰ ਕੋਈ ਵੀ ਸਪਰੇਅ ਜਿਹੜੀ ਆ ਕਰਨ ਦੀ ਲੋੜ ਨਹੀਂਗੀ ਕਿਸੇ ਵੀ ਰਕਮ ਦੀ। ਜਿਹੜੀ ਮੇਨ ਆਪਣਾ ਮੁੱਕਦਾ ਜਿਹੜਾ ਮੁੱਦਾ ਹੈ, ਸਭ ਤੋਂ ਪਹਿਲੇ ਨੰਬਰ ਤੇ ਬਹੁਤਾਤ ਗਿਣਤੀ ਜਿਹੜੀਆਂ ਅੱਜ ਕੱਲ੍ਹ ਫੰਗੀਸਾਈਡ ਸਪਰੇਆਂ ਚੱਲੀ ਜਾਂਦੀਆਂ ਨੇ। ਹਾਲਾਂਕਿ ਆਪਾਂ ਕਣਕ ਦੋਸਤੋ ਬਹੁਤ ਵੱਡਾ ਇੱਕ ਜਿਹੜਾ ਵੀਕ ਪੁਆਇੰਟ ਹੈ ਕਣਕ ਦਾ, ਉਹ ਤੁਹਾਨੂੰ ਸ਼ਾਇਦ ਕਿਸੇ ਨੇ ਅੱਜ ਤੱਕ ਨਹੀਂ ਦੱਸਿਆ ਹੋਵੇਗਾ। ਕਣਕ ਨਿਸਾਰੇ ਤੋਂ ਬਾਅਦ ਦੇ ਵਿੱਚ ਕਿਸੇ ਉੱਲੀ ਨਾਸ਼ਕ ਨੂੰ ਸਹਿਣ ਕਰਨ ਦੀ ਸ਼ਕਤੀ ਜਿਹੜੀ ਏ ਕਣਕ ਦੇ ਵਿੱਚ ਨਹੀਂ ਹੁੰਦੀ, ਕਣਕ ਦੀ ਨਸਲ ਦੇ ਵਿੱਚ ਜਾਂ ਕਣਕ ਦੀ ਫਸਲ ਦੇ ਵਿੱਚ। ਜਿਹੜੀਆਂ ਜ਼ਿਆਦਾਤਰ ਨਵੀਆਂ ਕਿਸਮਾਂ ਕੱਢੀਆਂ ਜਾਂਦੀਆਂ ਨੇ ਕਣਕ ਦੀਆਂ, ਉਹਨਾਂ ਦੇ ਵਿੱਚ ਰੈਜ਼ਿਸਟੈਂਸ ਪਾਵਰ ਇਸੇ ਕਰਕੇ ਹੀ ਵਧਾਈ ਜਾਂਦੀ ਏ। ਵੱਧ ਤੋਂ ਵੱਧ ਜ਼ੋਰ ਲੱਗਦਾ ਹੈ ਵਿਗਿਆਨੀਆਂ ਦਾ ਕਿ ਇਹਦੇ ਵਿੱਚ ਪਾਵਰ ਜਿਹੜੀ ਵਧਾਈ ਜਾਵੇ, ਫੰਗੀਸਾਈਡ ਘੱਟ ਤੋਂ ਘੱਟ ਕਰਨੇ ਪੈਣ, ਕਿਉਂਕਿ ਨਿਸਾਰਾ ਹੋਣ ਤੋਂ ਬਾਅਦ ਦੇ ਵਿੱਚ ਜਿਹੜੇ ਆਪਾਂ ਫੰਗੀਸਾਈਡ ਤੁਸੀਂ ਕਣਕ ਦੇ ਉੱਤੇ ਕਰੋਗੇ, ਉਹ ਫਾਇਦਾ ਘੱਟ ਕਰਨਗੇ, ਨੁਕਸਾਨ ਜ਼ਿਆਦਾ ਕਰਨਗੇ, ਦਾਣੇ ਨੂੰ ਸੁਕਾਉਣਗੇ ਜ਼ਿਆਦਾ, ਦੁੱਧ ਜਿਹੜਾ ਤੁਹਾਡਾ ਜ਼ਿਆਦਾ ਸੁੰਗੜੂਗਾ। ਸੋ ਜੇਕਰ ਤੁਹਾਨੂੰ ਕੋਈ ਬੜੀ ਜ਼ਿਆਦਾ ਐਮਰਜੈਂਸੀ ਹੈ, ਪੀਲੀ ਕੁੰਗੀ ਦਾ ਜ਼ਿਆਦਾ ਹੀ ਹਮਲਾ ਤੁਹਾਨੂੰ ਲੱਗਦਾ ਹੈ, ਕਿਸੇ ਹੋਰ ਬਿਮਾਰੀ ਦਾ ਜ਼ਿਆਦਾ ਲੱਗਦਾ ਹੈ, ਤਾਂ ਤੁਸੀਂ ਉੱਲੀ ਨਾਸ਼ਕ ਕਣਕ ਦੇ ਉੱਤੇ ਕਰਨਾ ਹੈ। ਅਦਰਵਾਈਜ਼ ਆਪਾਂ ਬਿਲਕੁਲ ਵੀ ਕੋਈ ਸਪਰੇਅ ਜਿਹੜੀ ਆ ਉੱਲੀ ਨਾਸ਼ਕ ਦੀ ਉਹ ਕਣਕ ਦੇ ਉੱਤੇ ਕਰਨ ਤੋਂ ਗੁਰੇਜ਼ ਕਰਨਾ ਹੈ ਸਭ ਤੋਂ ਪਹਿਲੇ ਨੰਬਰ ਤੇ। ਇਹਦੇ ਤੋਂ ਬਾਅਦ ਦੇ ਵਿੱਚ ਹੌਪਰ ਵਾਲੀਆਂ ਜਿਹੜੀਆਂ ਸਪਰੇਆਂ ਨੇ, ਬਿਲਕੁਲ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਜੇਕਰ ਕੋਈ ਦੋਧੇ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਖੁਸ਼ਕ ਸਪਰੇਅ, ਤਾਂ ਉਹ ਹੌਪਰ ਨੂੰ, ਜਿਹਨੂੰ ਹੌਪਰ ਕਹਿ ਦਿੰਦੇ ਨੇ, ਵੈਸੇ ਚੇਪਾ ਹੁੰਦਾ ਹੈ ਕਣਕ ਦਾ, ਉਹਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਸਪਰੇਆਂ ਨੇ ਸਭ ਤੋਂ ਜ਼ਿਆਦਾ ਕਣਕ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਖਾਸ ਕਰਕੇ ਇਸ ਵਾਰ ਦਾ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਗਰਮ ਹੈ। ਇੰਨੇ ਜ਼ਿਆਦਾ ਗਰਮ ਮੌਸਮ ਦੇ ਵਿੱਚ ਜੇਕਰ ਆਪਾਂ ਬਿਨਾਂ ਲੋੜ ਤੋਂ ਹੌਪਰ ਦੀ ਸਪਰੇਅ ਕਣਕ ਦੇ ਉੱਤੇ ਕਰਦੇ ਹਾਂ ਤਾਂ ਉਹਦੇ ਨਾਲ ਤੁਹਾਡੇ ਝਾੜ ਨੂੰ ਇੱਕ ਵੱਡਾ ਝਟਕਾ ਜ਼ਰੂਰ ਲੱਗੇਗਾ। ਐਨ ਪੀ ਕੇ ਦੀ ਸਪਰੇਅ ਤੋਂ ਇਲਾਵਾ ਹੋਰ ਕੋਈ ਵੀ ਸਪਰੇਅ ਆਪਾਂ ਕਣਕ ਦੇ ਉੱਤੇ ਨਹੀਂ ਕਰਨੀ ਕਦੇ ਵੀ। ਜੇਕਰ ਐਮਰਜੈਂਸੀ ਕੋਈ ਜਿੰਨਾ ਚਿਰ ਆਪਾਂ ਨੂੰ ਵਿਖਾਈ ਵਿੱਚ ਕਣਕ ਦੇ ਨਹੀਂ ਦਿੰਦੀ, ਕੋਈ ਬਿਮਾਰੀ ਨਹੀਂ ਦਿੰਦੀ, ਹੌਪਰ ਦਾ ਅਟੈਕ ਜ਼ਿਆਦਾ ਵੱਧਦਾ ਆਪਾਂ ਨੂੰ ਜਿਹੜਾ ਚੇਪੇ ਦਾ ਦਿਖਾਈ ਨਹੀਂ ਦਿੰਦਾ, ਓਨਾ ਚਿਰ ਆਪਾਂ ਕਣਕ ਦੇ ਉੱਤੇ ਕਦੇ ਭੁੱਲ ਕੇ ਵੀ ਇਹ ਦੋ ਸਪਰੇਆਂ, ਖਾਸ ਕਰਕੇ ਫੰਗੀਸਾਈਡ ਤੇ ਹੌਪਰ ਵਾਲੀ, ਇਹ ਆਪਾਂ ਕਣਕ ਦੇ ਵਿੱਚ ਨਹੀਂ ਵਾੜਨੀਆਂ, ਨਹੀਂ ਤਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਵੇਗਾ। ਫਾਇਦਾ ਹੋਣਾ ਹੈ ਜਾਂ ਨਹੀਂ ਹੋਣਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਨੁਕਸਾਨ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਹੋ ਜਾਣਾ ਹੈ। ਗੱਲਾਂ ਨੂੰ ਪੂਰਾ ਐਂਡ ਤੱਕ ਸੁਣਨ ਦੇ ਵਾਸਤੇ, ਵੀਡੀਓ ਨੂੰ ਵੇਖਣ ਦੇ ਵਾਸਤੇ ਤੁਹਾਡਾ ਸ਼ੁਕਰੀਆ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਚੰਗੀ ਲੱਗੇ ਵੀਡੀਓ ਹੋਰ ਕਿਸਾਨਾਂ ਦੇ ਨਾਲ ਸ਼ੇਅਰ ਕਰ ਦਿਓ। ਹੋਰ ਵੀਡੀਓ ਵੇਖਣ ਲਈ ਚੈਨਲ ਦੇ ਨਾਲ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਜੁੜ ਸਕਦੇ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।